ਕੋਲ ਸਤਿਗੁਰੂ ਜੀ ਕਹਿੰਦੇ ਭਾਈ ਬਾਹਰੀ ਤੌਰ ਤੇ ਧਨ ਪਦਾਰਥ ਆ ਜਾਂਦੇ ਆ, ਬਾਹਰੀ ਤੌਰ ਤੇ ਤਾਕਤ ਆ ਜਾਂਦੀ ਆ, ਤੇ ਸਤਿਗੁਰੂ ਜੀ ਕਹਿੰਦੇ ਜੇਕਰ ਮਾਲਕ ਪਰਮਾਤਮਾ ਦੀ ਬੰਦਗੀ ਪੱਲੇ ਨਾ ਹੋਵੇ ਤਾਂ ਇਹ ਸਾਰੀਆਂ ਚੀਜ਼ਾਂ ਹੰਕਾਰ ਦਾ ਰੂਪ ਧਾਰਨ ਕਰ ਲੈਂਦੀਆਂ। ਤੇ ਜੇ ਗੁਰੂ ਦੀ ਮੱਤ ਪੱਲੇ ਹੋਵੇ ਤੇ ਸਤਿਗੁਰੂ ਜੀ ਕਹਿੰਦੇ ਫਿਰ ਭਾਈ ਤੇਰਾ ਧਨ ਵੀ ਮੁਬਾਰਕ ਹੈ, ਤੇਰਾ ਘਰ ਵੀ ਮੁਬਾਰਕ ਹੈ, ਕਿਉਂਕਿ ਸਤਿਗੁਰੂ ਜੀ ਕਹਿੰਦੇ ਕਹੋ ਨਾਨਕ ਤਿਸ ਸਭ ਕਿਛ ਨੀਕਾ ਜੋ ਪ੍ਰਭ ਕੀ ਸ਼ਰਨਾਂਗਣਾ। ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਾਰੂ ਰਾਗ ਦੇ ਵਿੱਚ ਦੱਸਦੇ ਨੇ, ਕਹਿੰਦੇ ਭਾਈ ਉਹਦੀ ਤਾਂ ਹਰ ਇੱਕ ਚੀਜ਼ ਹੀ ਬਹੁਤ ਸੋਹਣੀ ਹੈ। ਕਹੋ ਨਾਨਕ ਤਿਸ ਸਭ ਕਿਛ ਨੀਕਾ, ਇੱਥੇ ਨੀਕਾ ਦਾ ਅਰਥ ਹੈ ਸੋਹਣਾ, ਸ੍ਰੇਸ਼ਟ, ਉੱਤਮ ਕਹਿ ਲਈਏ। ਗੁਰੂ ਜੀ ਕਹਿੰਦੇ ਜੋ ਪ੍ਰਭ ਕੀ ਸ਼ਰਨਾਂਗਣਾ। ਗੁਰੂ ਜੀ ਕਹਿੰਦੇ ਬਾਹਰੀ ਤੌਰ ਤੇ ਕੋਈ ਸਾਡੇ ਕੋਲੇ ਚੰਗੇ ਅਹੁਦੇ ਦਾ ਹੋਣਾ ਵੀ ਮੁਬਾਰਕ ਹੈ ਜੇ ਸਤਿਗੁਰੂ ਜੀ ਦਾ ਗਿਆਨ ਸਾਡੇ ਪੱਲੇ ਹੈ। Maharaja Ranjit Singh ਦੇ ਪੱਲੇ ਸਤਿਗੁਰੂ ਦੀ ਦਿੱਤੀ ਮੱਤ ਹੈ ਤੇ ਗੁਰੂ ਜੀ ਕਹਿੰਦੇ ਭਾਈ Maharaja Ranjit Singh ਦੇ ਰਾਜ ਵਰਗਾ ਰਾਜ ਉਸ ਤੋਂ ਬਾਅਦ ਕਦੇ ਕਿਸੇ ਨੇ ਨਹੀਂ ਕੀਤਾ। ਕਿਉਂ? ਕਿਉਂਕਿ ਜਿਹੜਾ ਗੁਰੂ ਦੀ ਮੱਤ ਮੁਤਾਬਕ ਚੱਲਦਾ ਉਹ ਫਿਰ ਗਰੀਬਾਂ ਦਾ ਹੱਕ ਨਹੀਂ ਮਾਰਦਾ। ਉਹ ਆਪਣੇ ਰਾਜ ਨੂੰ ਵਧਾਉਣ ਦੇ ਲਈ ਧਰਮ ਦੇ ਨਾਂ ਤੇ, ਜਿਵੇਂ ਆਪਾਂ ਅੱਜ ਵੀ ਦੇਖਦੇ ਹਾਂ ਵੀ ਆਤੰਕਵਾਦ ਫੈਲਾਇਆ ਜਾਂਦਾ, ਕਿਤੇ ਹਿੰਦੂਆਂ ਨੂੰ ਮਾਰਿਆ ਜਾਂਦਾ, ਕਿਤੇ ਸਿੱਖਾਂ ਦਾ ਕਤਲੇਆਮ, ਕਿਤੇ ਮੁਸਲਮਾਨਾਂ ਦਾ ਕਤਲੇਆਮ, ਪਰ ਸਤਿਗੁਰੂ ਜੀ ਕਹਿੰਦੇ ਭਾਈ ਧਰਮੀ ਕਦੇ ਕਿਸੇ ਦੂਜੇ ਨੂੰ ਨਹੀਂ ਮਾਰਦਾ। ਇਹ ਬਾਹਰੀ ਤੌਰ ਤੇ ਲੀਡਰਾਂ ਦੀਆਂ ਰਾਜਨੀਤੀਆਂ ਦੀਆਂ, ਰਾਜਨੀਤਿਕ ਲੋਕਾਂ ਦੀ ਰਾਜਨੀਤੀ ਹੁੰਦੀ ਆ ਆਪਸ ਵਿੱਚ ਲੋਕਾਂ ਨੂੰ ਭੜਕਾਉਣਾ, ਇਹ ਫਿਰਕਾ ਪ੍ਰਸਤੀ ਦੇ ਬੀਜ ਸਾਡੇ ਮਨਾਂ ਦੇ ਵਿੱਚ ਭਰਨਾ। ਪਰ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਧਰਮੀ ਹੁੰਦੇ ਨੇ ਉਹ ਸਦਾ ਇੱਕ ਹੁੰਦੇ ਨੇ, ਤੇ ਉਹਦਾ ਸਭ ਤੋਂ ਵੱਡਾ ਸਬੂਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ, ਜਿਨ੍ਹਾਂ ਦੀ ਰੱਬੀ ਬਾਣੀ ਦੇ ਵਿੱਚ ਸੂਫੀ ਫਕੀਰ ਮਾਲਕ ਪਰਮਾਤਮਾ ਅੱਲਾ ਦੇ ਗੁਣ ਗਾਉਣ ਵਾਲੇ ਬਾਬਾ ਫਰੀਦ ਜੀ ਵੀ ਬੈਠੇ ਨੇ। ਇੱਥੇ ਜਿਨ੍ਹਾਂ ਨੂੰ ਸ਼ੂਦਰ ਸ਼ੂਦਰ ਕਹਿ ਕੇ ਲਤਾੜਿਆ ਜਾਂਦਾ ਸੀ, ਗਰੀਬ ਘਰਾਂ ਦੇ ਜਿਨ੍ਹਾਂ ਦੇ ਜਨਮ ਨੇ, ਭਗਤ ਕਬੀਰ ਜੀ ਵਰਗੇ ਵੀ, ਭਗਤ ਨਾਮਦੇਵ ਜੀ ਵਰਗੇ ਵੀ ਇੱਥੇ ਬੈਠੇ ਨੇ, ਤੇ ਇੱਥੇ ਉੱਚ ਕੋਟੀ ਦੇ ਬ੍ਰਾਹਮਣਾਂ ਦੇ ਘਰ ਜਨਮ ਲੈਣ ਵਾਲੇ ਭਗਤ ਜੈਦੇਵ ਜੀ ਵਰਗੇ ਭੱਟ ਸਹਿਬਾਨ ਵੀ ਗੁਰੂ ਦੇ ਨਾਲ ਹੀ ਬੈਠੇ ਨੇ। ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਧਰਮੀ ਹੁੰਦਾ ਉਹ ਕਦੇ ਕਿਸੇ ਦਾ ਵੈਰੀ ਨਹੀਂ ਹੁੰਦਾ, ਤੇ ਜਿਹੜਾ ਧਰਮ ਸਾਨੂੰ ਦੂਜੇ ਧਰਮ ਦਾ ਵਿਰੋਧ ਕਰਨ ਦੇ ਲਈ, ਦੂਜੇ ਧਰਮ ਦੇ ਪ੍ਰਤੀ ਹਿੰਸਾ ਕਰਨ ਦੇ ਲਈ ਪ੍ਰੇਰ ਰਿਹਾ, ਸਤਿਗੁਰੂ ਜੀ ਕਹਿੰਦੇ ਭਾਈ ਉਹ ਧਰਮ ਨਹੀਂ, ਉਹ ਜ਼ਹਿਰ ਹੁੰਦਾ।
ਤੇ ਧਰਮੀ ਸਤਿਗੁਰੂ ਜੀ ਕਹਿੰਦੇ ਭਾਈ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਦਾ। ਸੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਕਹਿੰਦੇ ਭਾਈ ਜਦੋਂ ਸਾਡੇ ਪੱਲੇ ਗੁਰੂ ਦੀ ਦਿੱਤੀ ਮੱਤ ਨਹੀਂ ਹੁੰਦੀ ਤੇ ਗੁਰੂ ਜੀ ਕਹਿੰਦੇ ਫਿਰ ਭਾਈ ਇਸ ਪੈਸੇ ਦਾ ਇਸਤੇਮਾਲ ਆਪਣੇ ਵਿਸ਼ੇ ਭੋਗਣ ਦੇ ਲਈ, ਪਤਾ ਨਹੀਂ ਕਿੰਨੀਆਂ ਕਿੰਨੀਆਂ ਬੁਰਿਆਈਆਂ ਦੇ ਵਿੱਚ, ਪਤਾ ਨਹੀਂ ਕਿਹੜੇ ਕਿਹੜੇ ਗੁਰੂ ਜੀ ਕਹਿੰਦੇ ਭਾਈ ਫਿਰ ਬੰਦਾ ਵਿਸ਼ੇ ਵਿਕਾਰਾਂ ਦੇ ਖੂਹ ਖਾਤਿਆਂ ਦੇ ਵਿੱਚ ਜਾ ਕੇ ਡਿੱਗਦਾ, ਉਹ ਆਪਾਂ ਸਭ ਜਾਣਦੇ ਹਾਂ। ਤੇ ਗੁਰੂ ਜੀ ਕਹਿੰਦੇ ਦੂਜੇ ਨੰਬਰ ਤੇ ਜੇ ਅਹੁਦਾ ਸਾਨੂੰ ਮਿਲ ਜਾਵੇ ਤੇ ਗੁਰੂ ਦੀ ਦਿੱਤੀ ਮੱਤ ਨਾ ਹੋਵੇ ਤੇ ਫਿਰ ਸਤਿਗੁਰੂ ਜੀ ਕਹਿੰਦੇ ਭਾਈ ਉਸ ਅਹੁਦੇ ਦਾ ਇਸਤੇਮਾਲ ਲੋਕਾਂ ਨੂੰ ਮਾਰਨ ਦੇ ਲਈ, ਲੋਕਾਂ ਦੇ ਨਾਲ ਲੋਕਾਂ ਦੇ ਘਰ ਤਬਾਹ ਕਰਨ ਦੇ ਲਈ, ਨਸ਼ਿਆਂ ਦੇ ਹੜ੍ਹ ਵਗਾਉਣ ਦੇ ਲਈ ਕੀਤਾ ਜਾਂਦਾ। ਸੋ ਗੁਰੂ ਦੀ ਦਿੱਤੀ ਮੱਤ ਸਾਨੂੰ ਹਰ ਇੱਕ ਕੰਮ ਦੇ ਵਿੱਚ ਹੀ ਸਹਾਈ ਹੁੰਦੀ ਆ। ਗੁਰੂ ਜੀ ਕਹਿੰਦੇ ਭਾਈ ਜਿਹਦੇ ਪੱਲੇ ਸਤਿਗੁਰੂ ਦੀ ਮੱਤ ਹੈ ਉਹੀ ਆਪਣੀ ਹਰ ਇੱਕ ਚੀਜ਼ ਦਾ ਸੁਚੱਜਾ ਇਸਤੇਮਾਲ ਕਰ ਸਕਦਾ। ਇੱਥੇ ਗੁਰੂ ਦੀ ਦਿੱਤੀ ਮੱਤ ਮੁਤਾਬਕ ਚੱਲਣ ਵਾਲਾ ਗੁਰੂ ਦਾ ਅਨੰਨ ਸਿੱਖ ਭਾਈ ਲੱਖੀ ਸ਼ਾਹ ਵਣਜਾਰਾ। ਲੋਕੀ ਆਪਣਾ ਘਰ ਜੋੜਨ ਦੇ ਲਈ ਸਾਰੀ ਉਮਰ ਲਗਾ ਦਿੰਦੇ ਆ, ਕੋਈ ਬਾਹਰ ਜਾ ਕੇ ਦਿਹਾੜੀਆਂ ਕਰਦਾ, ਕੋਈ ਵਿਦੇਸ਼ਾਂ ਦੇ ਵਿੱਚ ਘੁੰਮ ਰਿਹਾ, ਕੋਈ ਬਾਹਰੀ ਤੌਰ ਤੇ ਨੌਕਰੀ ਕਰ ਰਹੇ ਆ, ਕੋਈ ਆਪਾਂ ਖੇਤੀਬਾੜੀ ਕਰ ਰਹੇ ਆ। ਹਰ ਬੰਦਾ ਆਪਣੇ ਘਰ ਨੂੰ ਜੋੜਨ ਦੇ ਲਈ ਕੰਮ ਕਰਦਾ, ਪਰ ਕੈਸਾ ਸਤਿਗੁਰੂ ਜੀ ਦੇ ਸੇਵਕਾਂ ਦਾ ਸਮਰਪਣ ਹੈ ਆਪਣੇ ਗੁਰੂ ਪ੍ਰਤੀ। ਭਾਈ ਲੱਖੀ ਸ਼ਾਹ ਵਣਜਾਰੇ ਨੇ ਵੀ ਕਿਤੇ ਸਮੇਂ ਦੀਆਂ ਸਰਕਾਰਾਂ ਮੇਰੇ ਧੰਨ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਦੇ ਧੜ ਨੂੰ ਰੋਲ ਨਾ ਦੇਣ, ਰੂੰ ਦੇ ਵਿੱਚ ਲਪੇਟ ਕੇ ਗੱਡੇ ਦੇ ਉੱਤੇ ਪਹਿਲਾਂ ਤਾਂ ਆਪਣੀ ਜਾਨ ਤਲੀ ਤੇ ਰੱਖ ਕੇ ਲੈ ਕੇ ਆਏ ਨੇ, ਤੇ ਹੁਣ ਥਾਂ ਥਾਂ ਤੇ ਪਹਿਰੇ ਨੇ, ਥਾਂ ਥਾਂ ਤੇ ਚੈਕਿੰਗਾਂ ਹੋ ਰਹੀਆਂ ਵੀ ਗੁਰੂ ਦਾ ਸੀਸ ਤੇ ਧੜ ਕਿੱਥੇ ਗਿਆ, ਤੇ ਭਾਈ ਲੱਖੀ ਸ਼ਾਹ ਵਣਜਾਰਾ ਆਪਣਾ ਘਰ ਫੂਕ ਕੇ ਆਪਣੇ ਸਤਿਗੁਰੂ ਦੀ ਸਿੱਖੀ ਕਮਾ ਗਿਆ। ਸੋ ਗੁਰੂ ਜੀ ਕਹਿੰਦੇ ਭਾਈ ਇੱਥੇ ਬਾਹਰੀ ਤੌਰ ਤੇ ਉਹਦਾ ਹਰ ਇੱਕ ਚੀਜ਼ ਹੀ ਗੁਰੂ ਦੇ ਲੇਖੇ ਲੱਗ ਜਾਂਦਾ। ਅੱਜ ਜਿਸ ਬੰਦੇ ਨੇ ਆਪਣਾ ਘਰ ਫੂਕ ਕੇ ਸਤਿਗੁਰੂ ਦੇ ਧੜ ਦਾ ਸ਼ਿਸ਼ਕਾਰ ਕੀਤਾ, ਅੱਜ ਉਹਦਾ ਘਰ ਪੂਰੀ ਦੁਨੀਆ ਪੂਜ ਰਹੀ ਆ। ਅੱਜ ਉਸ ਅਸਥਾਨ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ। ਸੋ ਗੁਰੂ ਜੀ ਕਹਿੰਦੇ ਭਾਈ ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ, ਜਿਹਨੂੰ ਗੁਰੂ ਦੀ ਦਿੱਤੀ ਮੱਤ ਮਿਲ ਜਾਂਦੀ ਆ, ਸਤਿਗੁਰੂ ਜੀ ਕਹਿੰਦੇ ਭਾਈ ਉਹਦੀ ਹਰ ਇੱਕ ਚੀਜ਼ ਦੀ ਉਹ ਵਰਤੋਂ ਕਿਸ ਤਰ੍ਹਾਂ ਕਰਨੀ ਆ ਉਹ ਚੰਗੀ ਤਰ੍ਹਾਂ ਜਾਣਦਾ। ਉਹਦਾ ਬਾਹਰੀ ਤੌਰ ਤੇ ਉਹਦੇ ਰਾਜ ਦੇ ਵਿੱਚ ਫਿਰ ਕਿਸੇ ਦੇ ਨਾਲ ਕੋਈ ਅਨਿਆਂ ਨਹੀਂ ਹੁੰਦਾ।
Maharaja Ranjit Singh ਜਿੱਥੇ ਉਸ ਵੇਲੇ ਦਰਬਾਰ ਸਾਹਿਬ ਦੇ ਵਿੱਚ ਸੋਨੇ ਦੇ ਪੱਤਰਿਆਂ ਦੀ ਸੇਵਾ ਕਰਵਾਈ ਆ ਤੇ ਉੱਥੇ ਜਿਹੜੇ ਮੰਦਰ ਢਹਿ ਜਾਂਦੇ ਸੀ, ਜਿਹੜੀਆਂ ਮਸਜਿਦਾਂ ਦੀ ਮੁਰੰਮਤ ਕਰਵਾਉਣ ਵਾਲੀ ਸੀ, Maharaja Ranjit Singh ਦੇ ਰਾਜ ਦੇ ਵਿੱਚ ਨਾ ਕਿਸੇ ਦਾ ਮੰਦਰ ਢਾਇਆ ਗਿਆ, ਨਾ ਕਿਸੇ ਦੀ ਮਸਜਿਦ ਢਾਈ ਗਈ। ਕਿਉਂਕਿ ਉਹ ਗੁਰੂ ਦੇ ਸਿਧਾਂਤ ਨੂੰ ਸਮਝਦਾ ਸੀ, ਮੰਨਦਾ ਸੀ ਵੀ ਮੇਰਾ ਗੁਰੂ ਤਾਂ ਕਹਿੰਦਾ ਭਾਈ ਕੋਈ ਵੀ ਜਿਹੜਾ ਮਾਲਕ ਦਾ ਨਾਮ ਲੈ ਰਿਹਾ ਉਹ ਸਭ ਹੀ ਗੁਰੂ ਜੀ ਕਹਿੰਦੇ ਭਾਈ ਧੰਨਤਾ ਦੇ ਯੋਗ ਨੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅੱਲਾ। ਸੋ ਸਤਿਗੁਰੂ ਜੀ ਕਹਿੰਦੇ ਭਾਈ ਉਸ ਬੰਦੇ ਦਾ, ਉਸ ਮਨੁੱਖ ਦੀ ਹਰ ਇੱਕ ਚੀਜ਼ ਹੀ ਧੰਨਤਾ ਯੋਗ ਹੋ ਜਾਂਦੀ ਆ ਜਿਹੜਾ ਆਪਣੀ ਮੱਤ ਨੂੰ ਗੁਰੂ ਦੀ ਮੱਤ ਦੇ ਮੁਤਾਬਕ ਢਾਲ ਲੈਂਦਾ ਹੈ।